ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪੁਰਬ ਦਿਹਾੜਾ ਮਨਾ ਰਹੇ ਹਾਂ, ਪੁਰਬ ਮਨਾ ਰਹੇ ਹਾਂ, ਜਿਵੇਂ ਹਰ ਸਾਲ ਮਨਾਉਂਦੇ ਹਾਂ। ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਬਿਲਗੇ ਦੀ ਵੀ ਬੈਠੀ ਹੈ, ਸਾਰੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ ਔਰ ਪਤਵੰਤੇ ਵੀ ਬੈਠੇ ਨੇ। ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਆਪ ਸਭ ਨੂੰ, ਨਗਰ ਨੂੰ, ਦੇਸ਼ ਦੁਨੀਆ ਦੇ ਵਿੱਚ ਵਸਦੀ ਸਾਰੀ ਸੰਗਤ ਜਿਹੜੀ ਬਾਬਾ ਜੀ ਨੂੰ ਯਾਦ ਕਰਦੀ ਹੈ, ਹਮੇਸ਼ਾ ਯਾਦ ਕਰਦੀ ਹੈ ਔਰ ਅੱਜ ਦੇ ਦਿਨ ਦੇ ਵਿੱਚ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਆਉਂਦੀ ਹੈ। ਆਪ ਸਭ ਨੂੰ ਮੇਰੇ ਵੱਲੋਂ ਅੱਜ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਬਾਬਾ ਜੀ ਇਸੇ ਤਰ੍ਹਾਂ ਸਾਨੂੰ ਸਭ ਨੂੰ ਹੱਥੀਂ ਕਿਰਤ ਕਰਨ ਦਾ, ਆਪਣੀ ਕਿਰਤ ਕਮਾਈ ਹੱਥੀਂ ਕਿਰਤ ਕਰਨ ਦਾ, ਜਿਨ੍ਹਾਂ ਦੇ ਉਹ ਦੇਵਤੇ ਨੇ, ਜਿਨ੍ਹਾਂ ਦੇ ਰਾਹੀਂ ਅਸੀਂ ਚੱਲਦੇ ਹਾਂ, ਕਿ ਵੀ ਕਨਸੈਪਟ ਚਾਹੇ ਇਹੀ ਅਡਾਪਟ ਕੀਤਾ ਦੁਨੀਆ ਨੇ ਬਾਬਾ ਵਿਸ਼ਵਕਰਮਾ ਜੀ ਵਾਲਾ, ਕਿ ਹੱਥੀਂ ਮਿਹਨਤ, ਹੱਥੀਂ ਕਿਰਤ, ਸੰਜੀਦਗੀ ਇਨਸਾਨ ਦੇ ਵਿੱਚ ਆਉਂਦੀ ਹੈ ਜਦੋਂ ਅਸੀਂ ਬਹੁਤ ਬਰੀਕੀ ਦਾ, ਦਸਤਕਾਰੀ ਦਾ ਕੰਮ ਕਰਦੇ ਹਾਂ, ਸ਼ਿਲਪਕਾਰੀ ਦਾ ਕੰਮ ਕਰਦੇ, ਉਹ ਕੈਸੇ ਕੰਮ ਹੈ? ਉਹ ਐਸੇ ਕੰਮ ਆ ਜਿਹੜਾ ਕਰਦਿਆਂ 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 ਇਨਸਾਨ ਜਿਹੜਾ ਨਾ ਉਹੀ ਹੋ ਜਾਂਦਾ, ਕਿਉਂਕਿ ਇੰਨਾ ਧਿਆਨ ਮੰਗਦੇ ਆ, ਇੰਨੀ ਬਰੀਕੀ ਮੰਗਦੇ ਆ, ਇੰਨੀ ਮਿਹਨਤ ਮੰਗਦੇ ਆ, ਇੰਨੀ ਸੰਜੀਦਗੀ ਮੰਗਦੇ ਆ ਉਹ ਕੰਮ, ਕਿ ਇਨਸਾਨ ਦੇ ਕੋਲ ਕੋਈ ਸਮਾਂ ਨਹੀਂ ਹੁੰਦਾ ਕਿ ਉਹ ਦੁਨੀਆ ਦੇ ਲੋਕਾਂ ਦੀ ਬੁਰਾਈ ਵੱਲ ਸੋਚੇ, ਉਹ ਚੰਗੇ ਮਾੜੇ ਕੋਈ ਮਾੜੇ ਕੰਮਾਂ ਬਾਰੇ ਸੋਚੇ, ਉਹ ਕਿਸੇ ਦਾ ਬੁਰਾ ਸੋਚ ਸਕੇ। ਜਿਹੜੀ ਸ਼ਿਲਪਕਾਰੀ, ਦਸਤਕਾਰੀ ਬਾਬਾ ਵਿਸ਼ਵਕਰਮਾ ਜੀ ਦੀ, ਉਹ ਉਹਨੂੰ ਪਰਮਾਤਮਾ ਦੇ ਨਾਲ ਜੋੜ ਦਿੰਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਇਹ ਦੇਖੋ ਤੁਸੀਂ ਕਿੱਥੋਂ ਚੱਲਦੀ ਆ ਦੁਨੀਆ, ਔਰ ਇਸ ਦੁਨੀਆ ਦੇ ਵਿੱਚ ਸਾਡੇ, ਖਾਸ ਕਰਕੇ ਸਾਡੇ ਮੁਲਕ ਦੇ ਵਿੱਚ ਸਾਡੀ ਜ਼ਿੰਦਗੀ ਦੇ ਇੱਕ ਇੱਕ ਪਲ ਵਾਸਤੇ ਕੋਈ ਨਾ ਕੋਈ ਸਾਨੂੰ ਰਾਹ ਦਿਖਾਉਣ ਵਾਸਤੇ ਬੈਠਾ, ਸਾਨੂੰ ਸੁੱਤਿਆਂ ਪਿਆਂ ਨੂੰ ਵੀ ਰਸਤਾ ਦਿਖਾਉਣ ਵਾਸਤੇ ਸਾਡੇ ਕੋਲ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸਾਨੂੰ ਗੁਰੂ ਦਿੱਤੇ ਆ, ਦੇਵਤੇ ਦਿੱਤੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੱਤਾ ਆ ਕਿ ਅਸੀਂ ਜੇ ਸਾਡਾ ਧਿਆਨ ਹੈ, ਜੇ ਅਸੀਂ ਸੱਚੇ ਸੁੱਚੇ ਪੈਦਾ ਹੋਏ ਤੇ ਸਵਾਲ ਨਹੀਂ ਪੈਦਾ ਹੁੰਦਾ, ਸਾਨੂੰ ਕਿਰਤਾਂ ਐਸੀਆਂ ਬਖਸ਼ੀਆਂ ਹੁੰਦੀਆਂ ਕਿ ਅਸੀਂ ਕਦੀ ਕਿਸੇ ਮਾੜੇ ਕੰਮ ਬਾਰੇ ਸੋਚ ਸਕੀਏ। ਬਾਬਾ ਵਿਸ਼ਵਕਰਮਾ ਜੀ ਨੇ ਦੁਨੀਆ ਨੂੰ ਸਹਿਜਤਾ ਸਿਖਾਈ ਹੈ, ਧਿਆਨ ਲਾਉਣਾ ਸਿਖਾਇਆ, ਹੱਥੀਂ ਮਿਹਨਤ ਸਿਖਾਈ, ਸਹਿਣਸ਼ੀਲਤਾ ਸਿਖਾਈ। ਔਰ ਇਹ ਇੱਕ ਬਹੁਤ ਵੱਡੀ ਗੱਲ ਹੈ ਦੁਨੀਆ ਵਿੱਚ। ਬੜੇ ਦੇਵੀ ਦੇਵਤੇ ਉਸ ਤੋਂ ਬਾਅਦ ਵੀ ਪੈਦਾ ਹੋਏ। ਸਾਡੇ ਗੁਰੂ ਸਾਹਿਬਾਨ ਜਿਹੜੇ, ਜਿੱਦਾਂ ਬਾਬਾ ਨਾਨਕ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਫਲਸਫੇ ਤੇ ਦੁਨੀਆ ਨੂੰ ਅੱਗੇ ਤੋਰਿਆ, ਇਹ ਸਾਡੇ ਰਾਹ ਦੱਸੇ ਨੇ। ਇਹੀ ਫਲਸਫਾ ਅਸਲ ਦੇ ਵਿੱਚ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਹਮਤ, ਇੱਕ ਇਨਸਾਨ ਪੂਰਾ ਭਰਿਆ ਪੂਰਿਆ ਉਹ ਇਨਸਾਨ ਜਿਹਨੂੰ ਸਾਰੀ ਸਮਰੱਥਾ ਦਾਤੇ ਨੇ ਆਪਣਾ ਰੂਪ ਦੇ ਕੇ ਧਰਤੀ ਦੇ ਉੱਤੇ ਭੇਜ ਦਿੱਤਾ ਪੂਰੀ ਕਾਇਨਾਤ ਦੀ ਦੇਖਭਾਲ ਕਰਨ ਵਾਸਤੇ। ਜੇ ਪੂਰੀ ਕਾਇਨਾਤ ਦੀ, ਚਾਹੇ ਉਹ ਪੱਥਰ ਹੋਣ, ਪਹਾੜ ਹੋਣ, ਉਹਦੇ ਵਿੱਚ ਵਸਦੇ ਜੀ ਹੋਣ, ਸਮੁੰਦਰ ਹੋਵੇ, ਸਮੁੰਦਰ ਦਾ ਹੇਠਲਾ ਤਲ ਹੋਵੇ, ਉਹਦੇ ਤੱਕ ਨੂੰ ਸਾਂਭਣ ਸੰਭਾਲਣ ਵਾਸਤੇ ਸਮਰੱਥਾ ਜਿਹੜੀ ਉਹ ਇਨਸਾਨ ਨੂੰ ਬਖਸ਼ੀ, ਆਪਣਾ ਰੂਪ ਦੇ ਕੇ ਧਰਤੀ ਦੇ ਉੱਤੇ ਭੇਜਿਆ, ਜਿਹਦੇ ਵਿੱਚ ਬਹੁਤ ਸਾਰੀਆਂ ਕੁਰਹਿਤਾਂ ਆ ਗਈਆਂ, ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਆ ਗਈਆਂ। ਇਹ ਸਾਨੂੰ ਸਿਰਫ ਉਹਦੀ ਰਜ਼ਾ ਦੇ ਵਿੱਚ ਰਹਿਣ ਦਾ ਅਧਿਕਾਰ ਆ ਕਿ ਅਸੀਂ ਉਹਦਾ ਹੱਕ ਆ ਕਿ ਅਸੀਂ ਉਹਦੀ ਰਜ਼ਾ ਦੇ ਵਿੱਚ ਰਹੀਏ। ਆਪਣੇ ਦਿਨ ਤਿਉਹਾਰ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਇਕੱਠੇ ਹੋ ਕੇ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਬਖਸ਼ਦੇ ਜਾਈਏ। ਉਹਦੇ ਦਿੱਤੇ ਹੋਏ ਜਿਹੜੇ ਸਾਨੂੰ ਸੰਦੇਸ਼ ਨੇ ਉਹਨਾਂ ਦੇ ਉੱਤੇ ਚੱਲਦੇ ਜਾਈਏ ਔਰ ਆਪਣੇ ਵੱਲੋਂ ਰਤਾ ਫਰਕ ਨਾ ਕਰੀਏ, ਊਚ ਨੀਚ ਦਾ ਫਰਕ ਨਾ ਕਰੀਏ, ਤਾਂ ਜਾ ਕੇ ਅਸੀਂ ਪਰਮਾਤਮਾ ਦੇ ਕਹਿ ਸਕਦੇ ਹਾਂ ਕਿ ਅਸੀਂ ਕੁਛ ਨਾ ਕੁਛ ਥੋੜਾ ਬਹੁਤਾ ਤੁੱਛ ਜਿਹਾ ਉਹਦੇ ਕਦਮਾਂ ਦੇ ਉੱਤੇ ਚੱਲ ਰਹੇ ਹਾਂ। ਭਗਵਾਨ ਵਿਸ਼ਵਕਰਮਾ ਜੀ ਇਦਾਂ ਹੀ ਸਾਡੇ ਤੇ, ਸਭ ਤੇ ਔਰ ਨਗਰ ਤੇ ਖਾਸ ਕਰਕੇ ਆਪਣਾ ਮਿਹਰ ਭਰਿਆ ਹੱਥ ਰੱਖਣ, ਪਰਿਵਾਰਾਂ ਨੂੰ ਪਿਆਰ ਇਤਫਾਕ, ਨਗਰ ਨੂੰ ਪਿਆਰ ਇਤਫਾਕ, ਇਕੱਠੇ ਹੋ ਕੇ ਰਲ ਮਿਲ ਕੇ ਭਾਈਚਾਰਕ ਸਾਂਝ ਨਾਲ ਚੱਲਣ ਦਾ ਬਲ ਬਖਸ਼ਣ ਔਰ ਇਸੇ ਤਰ੍ਹਾਂ ਨਗਰ ਸਾਡਾ ਤਰੱਕੀ ਕਰਦਾ ਰਹੇ। ਇੱਕ ਖੁਸ਼ਖਬਰੀ ਤੁਹਾਨੂੰ ਦੇਣੀ ਆ। ਪਰਮਾਤਮਾ ਕੋਈ ਨਾ ਕੋਈ ਖੁਸ਼ਖਬਰੀ ਦੇ ਹੀ ਦਿੰਦਾ ਮੇਰੇ ਹਿੱਸੇ ਕਿ ਮੈਂ ਜਦੋਂ ਵੀ ਆਵਾਂ ਸਾਲ ਬਾਅਦ ਕੁਛ ਨਾ ਕੁਛ ਕਹਿ ਕੇ ਜਾਵਾਂ। ਅਸੀਂ ਜਿਹੜਾ, ਕਿਉਂਕਿ ਕਾਰੋਬਾਰੀ ਹੋ ਸਾਰੇ, ਬਿਲਗੇ ਨੂੰ ਬੜੀ ਨਿਹਮਤ ਹੈ ਬਾਬਾ ਵਿਸ਼ਵਕਰਮਾ ਜੀ ਦੀ, ਬਹੁਤ ਨਿਹਮਤ ਹੈ। ਇਸ ਛੋਟੇ ਜਿਹੇ ਨਗਰ ਨੇ ਬਹੁਤ ਤਰੱਕੀ ਕੀਤੀ, ਬੜੀ ਇੰਡਸਟਰੀ ਹੈ ਇੱਥੇ ਟਰਾਲੀਆਂ ਦੀ ਤੇ ਹੋਰ ਵੀ, ਔਰ ਉਹਦੇ ਵਾਸਤੇ ਉਹ ਹੋਰ ਵਧੇ ਫੁੱਲੇ ਉਹਦੇ ਲਈ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀ ਕਿ ਸਾਡਾ ਜਿਹੜਾ ਰਿੰਗ ਰੋਡ ਆ, ਉਹਦੀ ਸਰਵੇ ਵਾਸਤੇ ਜਿਹੜਾ ਸਰਕਾਰ ਨੇ ਪੈਸੇ ਸਾਨੂੰ ਅਨਾਉਂਸ ਕਰ ਦਿੱਤੇ ਆ, ਸਾਡੇ ਮਹਿਕਮੇ ਦੇ ਖਾਤੇ ਦੇ ਵਿੱਚ ਉਹ ਪੈਸੇ ਆ ਗਏ। ਹੁਣ ਸਰਵੇ ਸ਼ੁਰੂ ਹੋਊਗਾ ਰਿੰਗ ਰੋਡ ਦਾ। ਔਰ ਮੇਰਾ ਨਹੀਂ, ਤੁਹਾਡਾ ਤੇ ਮੇਰਾ ਸਾਂਝਾ ਇਹ ਇੱਕ ਸੁਪਨਾ ਪੂਰਾ ਹੋਣ ਵਾਲੀ ਗੱਲ ਆ। ਮੇਰਾ ਡਰੀਮ ਪ੍ਰੋਜੈਕਟ ਆ, ਤੁਹਾਡਾ ਵੀ ਡਰੀਮ ਪ੍ਰੋਜੈਕਟ ਆ ਕਿ ਬਿਲਗਾ ਬਹੁਤ ਅੱਗੇ ਵੱਧ ਸਕਦਾ ਸੀ। ਹੁਣ ਤੱਕ ਇਹ ਕਿਲੋਮੀਟਰਾਂ ਦੇ ਵਿੱਚ ਫੈਲ ਜਾਣਾ ਚਾਹੀਦਾ ਸੀ, ਜਿੰਨਾ ਇੱਥੇ ਬਿਜ਼ਨਸ ਹੈ ਤੇ ਜਿੰਨਾ ਵਧਾਇਆ ਜਾ ਸਕਦਾ ਸੀ। ਜੇ ਹਿੰਮਤ ਕੀਤੀ ਹੁੰਦੀ, ਜੇ ਪਹਿਲਾਂ ਇਸ ਹਿੰਮਤ ਦੇ ਨਾਲ ਸਾਡਾ ਰਿੰਗ ਰੋਡ ਬਣ ਜਾਂਦਾ, ਹਜੇ ਵੀ ਸਮਾਂ ਲੱਗਣਾ। ਇਹ ਹਜੇ ਦੂਸਰਾ ਕਦਮ ਆ। ਇਸ ਤੋਂ ਬਾਅਦ ਤੀਸਰਾ, ਚੌਥਾ, ਕਈ ਫੇਜ਼ ਆਉਣੇ ਇਹਦੇ ਵਿੱਚ ਕਿ ਜਿਵੇਂ ਹੁਣ ਸਰਵੇ ਹੋਏਗਾ ਕਿ ਕਿੱਥੇ ਕਿਸੇ ਦੀ ਮੋਟਰ ਆ, ਕਿੱਥੇ ਕਿਸੇ ਦਾ ਘਰ ਵਿੱਚ ਆਉਂਦਾ, ਜਿਹੜਾ ਅਸੀਂ ਜਗ੍ਹਾ ਸਾਰੇ ਪਾਸਿਓਂ ਲੈਣੀ ਆ ਚਾਰ ਚੁਫੇਰਿਓਂ, ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ ਆਉਂਦੀ ਆ, ਕਿੱਥੇ ਖੰਭਾ ਆਉਂਦਾ, ਕਿੱਥੇ ਕਿਸੇ ਪਰਿਵਾਰ ਦਾ ਘਰ ਆ ਗਿਆ, ਕਿੱਥੋਂ ਦੀ ਰਸਤਾ ਲੰਘਦਾ, ਕਿੱਥੋਂ ਦੀ ਪਾਈਪਲਾਈਨ ਲੰਘਦੀ, ਇਹ ਸਰਵੇ ਆ। ਕੱਲੀ ਕੱਲੀ ਚੀਜ਼ ਜਿਹੜੀ ਉਹ ਪੁਆਇੰਟ ਆਊਟ ਕੀਤੀ ਜਾਊਗੀ। ਉਸ ਤੋਂ ਬਾਅਦ ਫਿਰ ਸਾਡੇ ਜਦੋਂ ਰਿੰਗ ਰੋਡ ਵਾਸਤੇ ਪੈਸੇ ਇਸ਼ੂ ਹੋਣਗੇ, ਫਿਰ ਯੂਟਿਲਿਟੀ ਸ਼ਿਫਟਿੰਗ ਹੁੰਦੀ ਆ, ਫਿਰ ਜ਼ਮੀਨ ਅਕਵਾਇਰ ਹੁੰਦੀ ਆ ਔਰ ਕੱਲੀਆਂ ਕੱਲੀਆਂ ਚੀਜ਼ਾਂ। ਇਹ ਥੋੜ੍ਹੇ ਜਿਹੇ ਲੰਬੇ ਜਿਹੇ ਫਲਸਫੇ ਨੇ, ਲੰਬੀਆਂ ਚੀਜ਼ਾਂ ਨੇ, ਪਰ ਅਸੀਂ ਕਰ ਗੁਜ਼ਰਾਂਗੇ ਕਿਉਂਕਿ ਸਾਡੀ ਸਾਫ਼ ਨੀਅਤ ਆ, ਅਸੀਂ ਇੱਥੇ ਦੇ ਲੋਕਾਂ ਨੂੰ ਸਮਰਪਿਤ ਆ। ਉਹਨਾਂ ਵਾਸਤੇ ਜੇ ਸਾਫ਼ ਨੀਅਤ ਦੇ ਨਾਲ ਜੇ ਕੰਮ ਸ਼ੁਰੂ ਕੀਤਾ, ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਸਾਡੇ ਇਸ ਸੁਪਨੇ ਨੂੰ ਭਾਗ ਲਾਇਓ, ਫਲ ਲਾਇਓ ਔਰ ਅਸੀਂ ਅਗਲੇ ਸਾਲ ਤੱਕ ਇਹਨੂੰ ਹੋਰ ਬਹੁਤ ਸਾਰਾ ਅੱਗੇ ਤੱਕ ਅਸੀਂ ਪਹੁੰਚ ਜਾਈਏ, ਤਾਂ ਕਿ ਜਿਹੜੀ ਆਸ ਮੈਨੂੰ ਤਾਂ ਪਹਿਲਾਂ ਦੀ ਬੱਝੀ ਹੋਈ, ਕਿਉਂਕਿ ਪਰਮਾਤਮਾ ਦੀ ਮਿਹਰ ਨਾਲ ਜਦੋਂ ਦ੍ਰਿੜ ਵਿਸ਼ਵਾਸ ਕਰਕੇ ਕਿਸੇ ਵੀ ਕੰਮ ਵਾਸਤੇ ਤੁਰਦੇ ਹਾਂ, ਸਾਫ਼ ਨੀਅਤ ਨਾਲ ਤੁਰਦੇ ਹਾਂ, ਭਲੇ ਲਈ ਤੁਰਦੇ ਹਾਂ, ਤੇ ਦਾਤਾ ਮਿਹਰ ਜ਼ਰੂਰ ਕਰਦਾ। ਔਰ ਤੁਹਾਨੂੰ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਇਹ ਕੰਮ ਨੇਪਰੇ ਹਰ ਹਾਲਤ ਦੇ ਵਿੱਚ ਚਾੜ੍ਹ ਲਵਾਂਗੇ। ਔਰ ਮੈਂ ਪ੍ਰਬੰਧਕ ਕਮੇਟੀ ਜਿਹੜੀ ਬਾਬਾ ਵਿਸ਼ਵਕਰਮਾ ਜੀ ਦੀ, ਇਸ ਅਸਥਾਨ ਦੀ, ਪਵਿੱਤਰ ਅਸਥਾਨ ਦੀ, ਉਹਦੇ ਅੱਗੇ ਵੀ ਮੈਂ ਬੇਨਤੀ ਕਰਦੀ ਹਾਂ ਕਿ ਇੱਥੇ ਜਿਹੜੀ ਵੀ ਕੋਈ ਡਿਵੈਲਪਮੈਂਟ ਹੋਣ ਵਾਲੀ ਆ, ਜਿਹੜਾ ਵੀ ਕੋਈ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਨਗਰ ਕੌਂਸਲ ਦੇ ਵਿੱਚ ਆਪਣਾ ਜ਼ਰੂਰ ਲਿਖ ਕੇ ਦਿਓ। ਤੁਹਾਡੇ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਨੇ ਨਗਰ ਕੌਂਸਲ ਦੇ, ਸਾਡੇ ਵਾਈਸ ਪ੍ਰਧਾਨ ਵੀ ਬੈਠੇ, ਪ੍ਰਧਾਨ ਜੀ ਬੈਠੇ, ਸਾਰੇ ਕੌਂਸਲਰ ਸਾਹਿਬਾਨ ਬੈਠੇ ਆ। ਤੁਸੀਂ ਆਪਣਾ ਜ਼ਰੂਰ ਜਿਹੜੀ ਵੀ ਕੋਈ ਇੱਥੇ ਕੋਈ ਕੰਮ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਤੁਸੀਂ ਜ਼ਰੂਰ ਦੱਸੋ, ਤਾਂ ਕਿ ਅਸੀਂ ਉਹਨੂੰ ਖੁਸ਼ੀ-ਖੁਸ਼ੀ ਆਪਣੀ, ਕਹਿ ਲਓ ਕਿ ਆਪਣੀ ਖੁਸ਼ਕਿਸਮਤੀ ਸਮਝਦੇ ਹੋਏ ਅਸੀਂ ਉਸ ਕੰਮ ਨੂੰ ਹਰ ਹਾਲਤ ਦੇ ਵਿੱਚ ਨੇਪਰੇ ਚਾੜ੍ਹਾਂਗੇ। ਜਿੱਥੇ ਮੇਰੀ ਜ਼ਰੂਰਤ ਹੋਊਗੀ, ਜਿੱਥੇ ਮੇਰੇ ਫੰਡਾਂ ਦੀ ਜ਼ਰੂਰਤ ਹੋਊਗੀ, ਮੈਂ ਦਊਂਗੀ, ਜਿੱਥੇ ਕੌਂਸਲ ਦੀ ਜ਼ਰੂਰਤ ਹੋਊਗੀ, ਉੱਥੇ ਕੌਂਸਲ ਕਰੂਗੀ। ਔਰ ਅਸੀਂ ਇੱਥੇ ਜ਼ਰੂਰ, ਮੈਂ ਚਾਹੂੰਗੀ ਕਿ ਕੁਛ ਨਾ ਕੁਛ ਥੋੜਾ ਅੱਗੇ ਵਧਾਇਆ ਜਾਵੇ। ਮੈਨੂੰ ਇੰਨੇ ਦਾ ਹੀ ਪਤਾ ਜਿੱਥੇ ਅਸੀਂ ਖੜੇ ਆ, ਜਿੱਥੇ ਚਾਹ ਪੀਂਦੇ ਆ, ਜਿੱਥੋਂ ਨਿਕਲ ਕੇ ਚਲੇ ਜਾਂਦੇ, ਬਹੁਤ ਕੁਝ ਹੋਰ ਹੋਣ ਵਾਲਾ ਹੋਏਗਾ। ਦਰਦੀ ਸਾਹਿਬ ਬੈਠੇ ਆ। ਦਰਦੀ ਸਾਹਿਬ, ਤੁਹਾਡਾ ਜਿਹੜਾ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਰਕੇ ਆਏ ਸੀ, ਉਹਦਾ ਵੀ ਅਸੀਂ ਆਲਮੋਸਟ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜ਼ਰੂਰ ਉੱਥੇ ਵੀ ਸਮਾਂ ਦੇ ਕੇ ਔਰ ਆਉਣ ਵਾਲੇ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਪੁਰਬ ਤੋਂ ਪਹਿਲਾਂ ਪਹਿਲਾਂ ਜ਼ਰੂਰ ਤੁਸੀਂ ਆਪਣੀ ਇੱਛਾ ਅਨੁਸਾਰ ਜੋ ਵੀ ਉੱਥੇ ਕਰਵਾਉਣਾ ਚਾਹੁੰਦੇ ਆ, ਮੇਰੇ ਵੱਲੋਂ ਵੀ ਪੈਸੇ ਦਿੱਤੇ ਜਾਣਗੇ, ਕੌਂਸਲ ਵਿੱਚੋਂ ਵੀ ਦਿੱਤੇ ਜਾਣਗੇ। 5 ਲੱਖ ਰੁਪਇਆ ਕੌਂਸਲ ਦੇ ਰਹੀ ਆ, 5 ਲੱਖ ਰੁਪਇਆ ਮੈਂ ਤੁਹਾਨੂੰ ਦੇ ਰਹੀ ਆ। ਤੁਸੀਂ ਜੋ ਉੱਥੇ ਚਾਹੋ, ਬਿਹਤਰ ਸਮਝੋ, ਤੁਸੀਂ ਉੱਥੇ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਤੁਹਾਡੇ ਸਭ ਦੇ ਦਰਸ਼ਨ ਕਰਵਾਏ ਨੇ। ਇੱਕ ਵਾਰੀ ਫਿਰ ਤੋਂ ਮੇਰੀ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ, ਸਮੁੱਚੀ ਟੀਮ ਵੱਲੋਂ ਆਪ ਸਭ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਅੱਜ ਦੇ ਦਿਵਸ ਦੀਆਂ, ਉਤਸਵ ਦੀਆਂ ਲੱਖ ਲੱਖ ਮੁਬਾਰਕਾਂ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।